ਅੰਮ੍ਰਿਤਸਰ ਦੀ ਪੁਲਿਸ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ। ਪੁਲਿਸ ਨੇ ਐਤਵਾਰ ਨੂੰ ਅਮਰੀਕਾ ਸਥਿਤ ਤਸਕਰ ਮਨਪ੍ਰੀਤ ਉਰਫ ਮੰਨੂ ਮਹਾਵਾ ਵੱਲੋਂ ਸਰਹੱਦ ਪਾਰੋਂ ਚਲਾਏ ਜਾ ਰਹੇ ਨਸ਼ਾ ਤੇ ਹਥਿਆਰਾਂ ਦੀ ਤਸਕਰੀ ਰੈਕਟ ਦਾ ਪਰਦਾਫਾਸ਼ ਕਰ ਦਿੱਤਾ ਹੈ। ਇਸ ਦੇ ਤਹਿਤ ਦੋ ਵਿਅਕਤੀਆਂ ਦੀ ਅੰਮ੍ਰਿਤਸਰ ਤੋਂ ਗ੍ਰਿਫਤਾਰੀ ਵੀ ਕੀਤੀ ਗਈ ਹੈ। ਪੁਲਿਸ ਦੇ ਡਾਇਰੈਕਟਰ ਜਨਰਲ punjab ਗੌਰਵ ਯਾਦਵ ਨੇ ਫੜੇ ਗਏ ਵਿਅਕਤੀਆਂ ਦੀ ਪਹਿਚਾਣ ਸੰਦੀਪ ਸਿੰਘ ਉਰਫ ਲਾਡੀ ਵਾਸੀ ਅੰਮ੍ਰਿਤਸਰ ਅਤੇ ਰੋਸ਼ਨ ਵਾਸੀ ਅੰਮ੍ਰਿਤਸਰ ਦਿਹਾਤੀ ਵਜੋਂ ਕੀਤੀ ਹੈ। ਉਹਨਾਂ ਨੇ ਦੱਸਿਆ ਕਿ ਪੁਲਿਸ ਟੀਮਾਂ ਨੇ ਉੱਨੀ ਕਿਲੋ ਹੈਰੋਇਨ, ਤੇਈ ਲੱਖ ਦੀ ਡਰੱਗ ਮਨੀ, ਸੱਤ ਪਿਸਤੌਲਾਂ, ਇੱਕ ਆਧੁਨਿਕ ਨੌਂ ਐਮ ਐਮ ਗਲਾਕ, ਤਿੰਨ ਤੀਹ ਬੋਰ ਦੇ ਪਿਸਤੌਲ ਅਤੇ ਤਿੰਨ ਬੱਤੀ ਬੋਰ ਦੇ ਪਿਸਤੌਲ ਸਮੇਤ ਪਾਕਿਸਤਾਨ ਦੀ ਸਟੈਂਪੈਡ ਅਸਲਾ, ਕਰੰਸੀ ਕਾਊਂਟਿੰਗ ਮਸ਼ੀਨ ਅਤੇ ਡਰੋਨ ਉਪਕਰਨ ਵੀ ਬਰਾਮਦ ਕੀਤੇ ਗਏ ਹਨ। ਉਹਨਾਂ ਦੇ ਕਬਜ਼ੇ ਵਿੱਚੋਂ ਰਿਮੋਟ ਕੰਟਰੋਲਰ ਅਤੇ ਸਪੇਅਰ ਪੱਖੇ ਸਮੇਤ ਉਹਨਾਂ ਦੀ ਹੰਡੂਈ ਵਰਨਾ ਨੂੰ ਵੀ ਜ਼ਬਤ ਕਰ ਲਿਆ ਹੈ, ਜਿਸ ਵਿੱਚੋਂ ਉਹ ਹੈਰੋਇਨ ਦੀ ਖੇਪ ਸਪਲਾਈ ਕਰਨ ਜਾ ਰਹੇ ਸਨ। ਡੀਜੀਪੀ ਗੌਰਵ ਯਾਦਵ ਨੇ ਦੱਸਿਆ ਕਿ ਮੁੱਢਲੀ ਜਾਂਚ ਤੋਂ ਪਤਾ ਲੱਗਿਆ ਹੈ ਕਿ ਮੁਲਜ਼ਮ ਸਿੱਧੇ ਤੌਰ ਤੇ ਅਮਰੀਕਾ ਸਥਿਤ ਨਸ਼ਾ ਤਸਕਰ ਮੰਨੂ ਮਹਾਵਾ ਦੇ ਸੰਪਰਕ ਵਿੱਚ ਸਨ ਅਤੇ ਪਾਕਿਸਤਾਨ ਤੋਂ ਹੈਰੋਇਨ ਦੀ ਤਸਕਰੀ ਕਰਕੇ ਸੂਬੇ ਭਰ ਦੇ ਵਿੱਚ ਸਪਲਾਈ ਕਰ ਰਹੇ ਸਨ। ਉਹਨਾਂ ਨੇ ਕਿਹਾ ਕਿ ਇਸ ਮਾਮਲੇ ਵਿੱਚ ਬੈਕਵਰਡ ਅਤੇ ਫਾਰਵਰਡ ਲਿੰਕਾਂ ਦੀ ਜਾਂਚ ਕੀਤੀ ਜਾ ਰਹੀ ਹੈ। ਆਪਰੇਸ਼ਨ ਦੇ ਵੇਰਵੇ ਸਾਂਝੇ ਕਰਦਿਆਂ ਪੁਲਿਸ ਕਮਿਸ਼ਨਰ ਸ਼੍ਰੀ ਅੰਮ੍ਰਿਤਸਰ ਸਾਹਿਬ ਗੁਰਪ੍ਰੀਤ ਸਿੰਘ ਭੁੱਲਰ ਨੇ ਦੱਸਿਆ ਕਿ ਪੁਲਿਸ ਟੀਮਾਂ ਨੂੰ ਭਰੋਸੇਯੋਗ ਸੂਤਰਾਂ ਤੋਂ ਸੂਚਨਾ ਮਿਲੀ ਸੀ ਕਿ ਤਸਕਰ ਮੰਨੂ ਮਾਵਾ ਦੇ ਸਾਥੀਆਂ ਨੇ ਸਰਹੱਦ ਪਾਰੋਂ ਪਾਕਿਸਤਾਨ ਸਥਿਤ ਸਮਗਲਰਾਂ ਵਜੋਂ ਭੇਜੀ ਗਈ ਹੈਰੋਇਨ ਦੀ ਖੇਪ ਬਰਾਮਦ ਕਰ ਲਈ ਹੈ ਅਤੇ ਰਸਤੇ ਵਿੱਚ ਕਿਸੇ ਨੂੰ ਇਸ ਨੂੰ ਪਹੁੰਚਾਉਣ ਲਈ ਤੁਰੰਤ ਕਾਰਵਾਈ ਕਰਦੇ ਹੋਏ ਡੀਸੀਪੀ ਹਰਪ੍ਰੀਤ ਮੰਡੋਰ, ਏਡੀਸੀਪੀ ਸਿਟੀ ਤਿੰਨ ਅਭਿਮਨਿਊ ਰਾਣਾ ਅਤੇ ਏਸੀਪੀ ਸੈਂਟਰਲ ਸੁਰਿੰਦਰ ਕੁਮਾਰ ਦੀ ਨਿਗਰਾਨੀ ਹੇਠ ਸੀਆਈਏ ਸਟਾਫ ਤਿੰਨ ਦੀਆਂ ਪੁਲਿਸ ਟੀਮਾਂ ਨੇ ਇਸਲਾਮਾਬਾਦ ਦੇ ਖੇਤਰ ਵਿੱਚ ਵਿਸ਼ੇਸ਼ ਪੁਲਿਸ ਚੈਕਿੰਗ ਕੀਤੀ ਅਤੇ ਦੋਨਾਂ ਮੁਲਜ਼ਮਾਂ ਨੂੰ ਉਦੋਂ ਗ੍ਰਿਫਤਾਰ ਕੀਤਾ ਜਦੋਂ ਕਿਸੇ ਨੂੰ ਉਹ ਖੇਪ ਪਹੁੰਚਾਉਣ ਲਈ ਜਾ ਰਹੇ ਸਨ, ਉਹ ਉਡੀਕ ਕਰ ਰਹੇ ਸਨ। ਸੀਪੀ ਭੁੱਲਰ ਨੇ ਇਸ ਮੌਕੇ ਦੱਸਿਆ ਕਿ ਫੜੇ ਗਏ ਦੋਸ਼ੀਆਂ ਦੇ ਕੋਲੋਂ ਹੁਣ ਤੱਕ ਖਰੀਦੇ ਗਏ ਨਸ਼ੀਲੇ ਪਦਾਰਥਾਂ ਅਤੇ ਹਥਿਆਰਾਂ ਦੀ ਕੁੱਲ ਮਾਤਰਾ ਦਾ ਪਤਾ ਲਗਾਉਣ ਦੇ ਲਈ ਅਗਲੇਰੀਆਂ ਕੋਸ਼ਿਸ਼ਾਂ ਜਾਰੀ ਕਰ ਦਿੱਤੀਆਂ ਗਈਆਂ ਹਨ।
ਸਾਡੇ ਮਾਨਯੋਗ ਸੀਐਮ ਸਾਹਿਬ punjab ਦੇ ਦਿਸ਼ਾ ਨਿਰਦੇਸ਼ ਨੇ ਕਿ ਆਪਾਂ ਨੂੰ ਡਰੱਗ ਫ੍ਰੀ ਕਰਨਾ ਸਟੇਟ ਨੂੰ ਔਰ ਗੈਂਗਸਟਰ ਫ੍ਰੀ ਕਰਨਾ। ਉਸੇ ਸਿਲਸਿਲੇ ਦੇ ਵਿੱਚ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ। ਇੱਕ ਡਰੱਗਸ ਤੇ ਆਰਮਸ ਦਾ ਵੱਡਾ ਕਾਰਟਲ ਜਾਂ ਸਿੰਡੀਕੇਟ ਜਿਹਨੂੰ ਕਹਿ ਸਕਦੇ ਆ, ਯੂ ਐਸ ਬੇਸਡ, ਜਿਹੜਾ ਮਨਪ੍ਰੀਤ ਸਿੰਘ ਇਹਨੂੰ ਚਲਾ ਰਿਹਾ ਸੀ, ਉਹਨੂੰ ਅਸੀਂ ਬਸਟ ਕੀਤਾ। ਇਹਦੀ ਜਿਹੜੀ ਰਿਕਵਰੀ ਹੋਈ ਹੈ, ਉੱਨੀ ਕਿਲੋ ਹੀਰੋਇਨ ਹੈ, ਸੱਤ ਪਿਸਟਲ ਨੇ ਬੜੇ ਸੋਫਿਸਟੀਕੇਟਿਡ ਔਰ ਡਰੋਨ ਦੇ ਪਾਰਟਸ ਨੇ ਔਰ ਡਰੋਨ ਦਾ ਰਿਮੋਟ ਮਿਲਿਆ, ਤੇਈ ਲੱਖ ਰੁਪਇਆ ਡਰੱਗ ਮਨੀ ਔਰ ਵਹੀਕਲ। ਤੇ ਜਿਹੜੇ ਪਿਸਟਲ ਨੇ ਉਹਨਾਂ 'ਚ ਇੱਕ ਨੌਂ ਐਮ ਐਮ ਗਲੌਕ ਦਾ ਬੜਾ ਸੋਫਿਸਟੀਕੇਟਿਡ ਪਿਸਟਲ ਹੈ, ਤਿੰਨ ਹੈਗੇ ਆ ਪੁਆਇੰਟ ਤਿੰਨ ਜ਼ੀਰੋ ਬੋਰ ਦੇ ਪਿਸਟਲਸ ਔਰ ਤਿੰਨ ਹੈਗੇ ਪੁਆਇੰਟ ਤਿੰਨ ਦੋ ਬੋਰ ਦੇ ਪਿਸਟਲਸ। ਔਰ ਜਿਹੜੀ ਇਹਦੇ 'ਚ ਖਾਸ ਗੱਲ ਹੈ ਕਿ ਪਾਕਿਸਤਾਨ ਸਟੈਂਪਿੰਗ ਵਾਲਾ ਐਮੂਨੀਸ਼ਨ ਵੀ ਮਿਲਿਆ ਤੋ ਮੈਂ ਇਹਨੂੰ ਬੜੀ ਵੱਡੀ ਕਾਮਯਾਬੀ ਮੰਨਦਾ। ਸਾਡੀ ਟੀਮ ਜਿਹੜੀ ਡੀਸੀਪੀ ਸਾਹਿਬ ਮਿਸਟਰ ਹਰਪ੍ਰੀਤ ਮੰਡੇਰ, ਅਭਿਮਨਿਊ ਰਾਣਾ ਜੀ, ਮਿਸਟਰ ਏਸੀਪੀ ਸੁਰਿੰਦਰ ਸਿੰਘ ਜੀ ਔਰ ਬਿੰਦਰਜੀਤ ਸਾਡੇ ਸੀਆਈਏ ਥ੍ਰੀ ਦੇ ਇੰਚਾਰਜ ਔਰ ਉਹਨਾਂ ਦੀ ਸਾਰੀ ਟੀਮ, ਔਰ ਇਹਨਾਂ ਨੇ ਬੜੀ ਵੱ- ਬਹੁਤ ਅੱਛੀ ਮਿਹਨਤ ਕੀਤੀ ਹੈ ਔਰ ਇੰਟੈਲੀਜੈਂਸ ਬੇਸਡ ਇਹ ਆਪਰੇਸ਼ਨ ਨੂੰ ਅੰਜਾਮ ਦਿੱਤਾ ਹੈ। ਇਹਦੇ 'ਚ ਜਿਹੜੀ ਮੇਨ ਗੱਲ ਹੈ ਕਿ ਮਨਪ੍ਰੀਤ ਜਿਹੜਾ ਹੈਗਾ ਮਨਾਵਾ, ਯੂ ਐਸ ਏ ਬੇਸਡ ਹੈਗਾ। ਉਹ ਆਲਮੋਸਟ ਜੋ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਗੱਲ ਆਈ ਹੈ, ਉਹ ਇੱਕ ਸਾਲ ਤੋਂ ਇਹ ਜਿਹੜਾ ਰੈਕਟ ਚਲਾ ਰਿਹਾ ਆਪਣਾ ਔਰ ਇਹਨਾਂ ਨੇ ਇੱਥੇ ਅੰਮ੍ਰਿਤਸਰ ਦੇ ਵਿੱਚ ਇੱਕ ਮਕਾਨ ਵੀ ਲੈ ਕੇ ਦਿੱਤਾ ਸੀ। ਜਿਹੜੇ ਦੋ ਇਹਦੇ ਆਪਰੇਟਰ ਫੜੇ ਗਏ ਨੇ, ਸੰਦੀਪ ਲਾਡੀ ਤੇ ਰੋਸ਼ਨ, ਔਰ ਇਹ ਉੱਥੇ ਇਹਨਾਂ ਨੇ ਬੜੀ ਕੈਵਿਟੀਜ਼ ਵੀ ਬਣਾਈਆਂ ਹੋਈਆਂ ਸੀ, ਆਪਣੇ ਅਲਮਾਰੀਆਂ ਦੇ ਅੰਦਰ ਵੀ ਸਪੈਸ਼ਲ ਇਹ ਅ, ਲੁਕਾਉਣ ਦੀਆਂ ਜਗ੍ਹਾ ਬਣਾਈਆਂ ਹੋਈਆਂ ਸੀ ਔਰ ਉੱਥੇ ਪੁਲਿਸ ਨੇ ਬੜੀ ਬਰੀਕੀ ਨਾਲ ਸਰਚ ਕਰਕੇ ਔਰ ਇਹਨਾਂ ਦੀ ਇਨਵੈਸਟੀਗੇਸ਼ਨ ਤੋਂ ਇਹ ਸਾਰੀ ਕਾਮਯਾਬੀ ਪ੍ਰਾਪਤ ਕੀਤੀ ਹੈ। ਸੋ ਮੈਂ ਸਾਰੀ ਟੀਮ ਨੂੰ ਬਹੁਤ ਵਧਾਈ ਦਿੰਦਾ। ਔਰ ਇਹਦੇ ਜਿਹੜੀ ਅਗਲੀ ਗੱਲ ਹੈ, ਇਹਦੇ ਸਾਰੇ ਫਾਰਵਰਡ ਬੈਕਵਰਡ ਲਿੰਕੇਜਸ ਤੋਂ ਇਲਾਵਾ ਹਵਾਲਾ ਦਾ ਐਂਗਲ ਵੀ, ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਵੀ ਅਸੀਂ ਨਾਲ ਨਾਲ ਆਰੰਭੀ ਹੈ। ਪਲੱਸ ਜਿਹੜੇ ਇਹਨਾਂ ਸਮਗਲਰਸ ਦੀ ਪ੍ਰਾਪਰਟੀ ਹੈ, ਉਹ ਵੀ ਅਸੀਂ ਨਾਲ ਨਾਲ ਇਹਨੂੰ ਅ, ਜਿਹੜਾ ਅ, ਲੈ ਕੇ ਆ ਰਹੇ ਹਾਂ ਔਨ ਫਾਈਲ, ਸੋ that ਇਹ ਸੀ ਆਪਣੇ ਜਿਹੜੀ ਫਰੀਜ਼ ਕਰਾਈ ਜਾਵੇ ਔਰ ਇਹਨਾਂ ਤੇ ਅੱਗ- ਪੂਰਾ ਦਬਾਅ ਬਣਾਇਆ ਜਾਵੇ। ਇਸੇ ਤਰ੍ਹਾਂ ਇਹਨਾਂ ਦੀ ਜਿਹੜੀ ਫਾਈਨੈਂਸ਼ੀਅਲ ਟ੍ਰਾਂਜੈਕਸ਼ਨਸ ਨੇ ਔਰ ਇਸ ਨੈਟਵਰਕ ਦੇ, ਇਸ ਕਾਰਟਲ ਦੇ ਜਿਹੜੇ ਬਾਕੀ ਮੈਂਬਰਸ ਨੇ, ਉਹ ਵੀ ਅਸੀਂ ਜਲਦੀ ਫੜਾਂਗੇ। ਔਰ ਇਸ ਤੇ ਡੀਜੀ ਸਾਹਿਬ ਨੇ ਸਪੈਸ਼ਲ ਸਾਰੀ ਟੀਮ ਵਾਸਤੇ ਸਪੈਸ਼ਲ ਅਵਾਰਡਸ ਬਾਰੇ ਉਹਨਾਂ ਨੇ ਅਨਾਉਂਸ ਕੀਤਾ ਹੈ। ਉਹ ਇਹਨਾਂ ਨੂੰ ਜਲਦੀ ਅਸੀਂ ਦਵਾਵਾਂਗੇ ਰਿਕਮੈਂਡੇਸ਼ਨ ਭੇਜ ਕੇ। ਸੋ ਮੈਂ ਅਖੀਰ ਦੇ ਵਿੱਚ ਸਾਰੀ ਟੀਮ ਨੂੰ ਇੱਕ, ਜਿਵੇਂ ਨਵਾਂ ਸਾਲ ਅੱਜ ਐਂਡ ਹੋ ਰਿਹਾ, ਇੱਕ ਬਹੁਤ ਵੱਡੀ ਕਾਮਯਾਬੀ ਮੈਂ ਮੰਨਦਾ। ਇੰਨੀ ਵੱਡੀ ਕੁਆਂਟੀਟੀ ਦੇ ਵਿੱਚ ਪਿਸਟਲ ਤੇ ਹੀਰੋਇਨ ਸ਼ਾਇਦ ਅੰਮ੍ਰਿਤਸਰ ਸ਼ਹਿਰ 'ਚ ਨਹੀਂ ਫੜੀ ਗਈ, ਤੋ it is a big achievement. ਦੇਖੋ, ਇਹਨੂੰ ਗਏ ਨੂੰ ਥੋੜੀ ਦੇਰ ਹੋ ਗਈ। ਇਹਨਾਂ ਦੇ ਕੁਝ ਮੈਨੂੰ ਜੋ ਪਤਾ ਲੱਗਿਆ, ਅਜੇ ਰਿਵੀਲ ਨਹੀਂ ਅਸੀਂ ਕਰ ਸਕਦੇ, ਕੁਝ ਜਿਹੜਾ ਇਹਦਾ ਕਜ਼ਨ ਵਗੈਰਾ ਉਹ ਵੀ ਪਿੱਛੇ ਫੜਿਆ ਗਿਆ ਹੈ ਕਿਸੇ ਕੇਸ ਦੇ ਵਿੱਚ, ਉਹ ਵੀ ਜੇਲ੍ਹ 'ਚ ਹੈ। ਉਹ ਵੀ ਅਸੀਂ ਸਾਰਾ ਐਂਗਲ ਕਰ ਰਹੇ ਹਾਂ because ਇਹ ਇਮੀਡੀਏਟ ਰਿਕਵਰੀ ਹੋਈ ਹੈ ਤੇ ਇਹਦੇ ਜਿੰਨੀ ਅ, ਜਾਣਕਾਰੀ ਰਿਕਵਰੀ ਹੋਈ ਹੈ, ਇਮੀਡੀਏਟਲੀ ਤੁਹਾਡੇ ਨਾਲ ਸ਼ੇਅਰ ਕੀਤੀ ਜਾ ਰਹੀ ਹੈ। ਜਿਵੇਂ ਜਿਵੇਂ ਇਨਵੈਸਟੀਗੇਸ਼ਨ ਪ੍ਰੋਗਰੈਸ ਕਰੇਗੀ, ਡੈਫੀਨਿਟਲੀ ਅਸੀਂ ਸ਼ੇਅਰ ਕਰਾਂਗੇ। ਹਾਂਜੀ, ਸੰਦੀਪ ਲਾਡੀ ਹੈ ਜੀ, ਗੁਰੂ ਕੀ ਵਡਾਲੀ ਦਾ ਹੈ। ਦੂਜਾ ਹੈਗਾ ਰੋਸ਼ਨ, ਇਹ ਹੇਅਰ ਪਿੰਡ ਦਾ ਹੈਗਾ, ਅੰਮ੍ਰਿਤਸਰ ਰੂਰਲ ਦਾ।
ਅਜੇ ਤੱਕ ਨਹੀਂ ਸਾਹਮਣੇ ਆਇਆ ਜੀ, ਪਰ ਇਹ ਕਾਫੀ ਜੋ ਇਹ ਦੱਸਿਆ, ਇੱਕ ਸਾਲ ਤੋਂ, ਮੈਂ ਜਿਵੇਂ ਤੁਹਾਨੂੰ ਨਾਲ ਪਹਿਲਾਂ ਸ਼ੇਅਰ ਕੀਤਾ ਕਿ ਇੱਕ ਸਾਲ ਤੋਂ ਇਹ ਕੰਮ ਕਰ ਰਹੇ ਸੀਗੇ।
ਤੇ ਕਿਸੇ ਸਿਆਸੀ ਪਾਰਟੀ ਨਾਲ
ਸਰ, ਏਜ ਕਿੰਨੀ ਹੋ?
ਏਜ ਇਹਨਾਂ ਦੀ ਅਰਾਊਂਡ ਅਬਾਊਟ ਤੀਹ।
ਨਸ਼ੇ ਨੁਸ਼ੇ ਦੀ ਆਦੀ ਹੈਗੀ ਸਰ?
ਸਰ, ਇਹਨਾਂ ਦਾ ਸਰ
ਹਾਂਜੀ, ਨਸ਼ੇ ਵਾਲੀ ਗੱਲ ਅਜੇ ਕੋਈ ਸਾਹਮਣੇ ਨਹੀਂ ਆਈ।
ਨਸ਼ੇ ਦੀ ਨਸ਼ੇ ਦੇ ਵੀ ਆਦੀ?
ਹੁਣ ਮੈਡੀਕਲ ਵੀ ਹੋਏਗਾ, ਸਾਰਾ ਕੁਝ ਆਪਾਂ ਚੈੱਕ
ਸਰ,
ਸਰ, ਜਿਵੇਂ
ਕਰਾਵਾਂਗੇ।
ਸਿਆਸਤ ਦੇ ਜੁੜੇ ਨੇ ਇਹਨਾਂ ਦੇ,
ਜਿਵੇਂ ਸਰ
ਹਾਂਜੀ,
ਸਿਆਸਤ ਦੇ ਨਾਲ, ਕਿਸੇ ਪਾਰਟੀ ਨਾਲ ਤਾਲੁਕ ਰੱਖਦੇ ਹੋ?
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਆਈ। ਬੇਸਿਕਲੀ ਨਰੋਲ, ਦੇਖੋ, ਤੁਹਾਨੂੰ ਵੀ ਪਤਾ ਹੈ ਕਿ ਬਾਹਰ ਬੇਸਡ ਲੋਕ ਮਨੀ ਤੇ ਹੋਰ ਕੰਮ ਵਾਸਤੇ ਇਹ ਡਰੱਗ ਤੇ ਅ, ਨਾਲ ਆਰਮਸ ਦਾ ਰੈਕੇਟ ਚਲਾਉਂਦੇ ਆ ਔਰ ਕ੍ਰਾਸ ਬਾਰਡਰ ਸਟੈਂਪਿੰਗ ਤੁਹਾਨੂੰ ਬੜੀ ਕਲੀਅਰ ਆਪਾਂ ਰਿਵੀਲ ਕਰ ਰਹੀ ਹੈ, ਤੁਹਾਡੇ ਨਾਲ ਸ਼ੇਅਰ ਕੀਤੀ ਗਈ ਹੈ। ਔਰ ਜਿਹੜੇ ਇੰਨੇ ਸਫਿਸਟੀਕੇਟਡ ਵੈਪਨਸ ਨੇ, ਇਹ ਡੈਫੀਨਿਟਲੀ ਇਹ ਸ਼ੋਅ ਕਰ ਰਿਹਾ ਕਿ ਡਰੋਨ ਰਾਹੀਂ ਇਹਨਾਂ ਨੂੰ ਵੈਪਨਸ ਤੇ ਹੀਰੋਇਨ ਆਉਂਦੀ ਰਹੀ ਹੈ ਔਰ ਡਰੋਨ ਦੇ ਜਿਹੜੇ ਸਪੇਅਰ ਪਾਰਟਸ ਔਰ ਰਿਮੋਟ ਮਿਲਣਾ, ਇਸ ਗੱਲ ਦੀ ਇਹ ਕਰਦੇ ਕਿ ਬੜਾ ਹੀ ਆਰਗੇਨਾਈਜ਼ਡ ਨੈਟਵਰਕ ਸੀ। ਔਰ ਉਸ ਦੇ ਉੱਤੇ ਮੈਨੂੰ ਇਹ ਲੱਗਦਾ ਕਿ ਹੋ ਸਕਦਾ ਆਪਾਂ ਕਈ ਵਾਰ ਇਹ ਸੋਚਦੇ ਵੀ ਉਧਰੋਂ ਡਰੋਨ ਆ ਰਹੀ ਹੈ, ਹੋ ਸਕਦਾ ਇਹ ਵੀ ਉਧਰੋਂ ਕਿਸੇ ਤਰੀਕੇ ਨਾਲ ਆਪਰੇਟ ਕਰਦੇ ਹੋਣ। ਸੋ ਇਹਨਾਂ ਦਾ ਜਿਹੜਾ ਉਹ ਕ੍ਰਾਸ ਬਾਰਡਰ ਲਿੰਕ ਹੈ ਔਰ ਬਾਰਡਰ ਦੇ ਉੱਤੇ ਜਿਹੜਾ ਲਿੰਕ ਹੈ, ਉਹ ਵੀ ਸਾਰਾ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ।
ਇਨਵੈਸਟੀਗੇਸ਼ਨ ਦੇ ਵਿੱਚ ਵੀ ਇਹਨਾਂ ਨੇ ਸਪਲਾਈ ਕਿੱਥੇ ਕਰਨੇ ਸੀਗੇ ਸਾਰਾ ਜੀ?
ਸਾਰੀ ਮੈਂ ਤੁਹਾਨੂੰ ਅਹ, ਬੇਨਤੀ ਕੀਤੀ ਹੈ ਜੀ, ਇਸਲਾਮਾਬਾਦ ਏਰੀਏ ਦੇ ਵਿੱਚੋਂ ਇਹ ਹੋਈ ਹੈ ਇਹਨਾਂ ਦੀ ਅਰੈਸਟ ਔਰ ਰਿਕਵਰੀ ਵੀ ਉੱਥੋਂ ਹੀ ਹੋਈ ਹੈ। ਏਸੀਪੀ ਮਿਸਟਰ ਸੁਰਿੰਦਰ ਜੀ ਮੌਕੇ ਤੇ ਜਾ ਕੇ ਸਾਰੀ ਰਿਕਵਰੀ ਇਹਨਾਂ ਦੀ ਹਾਜ਼ਰੀ 'ਚ ਕੀਤੀ ਹੈ ਐਜ਼ ਪਰ ਐਨਡੀਪੀਐਸ ਐਕਟ ਔਰ ਜਿਹੜੇ ਅਗਲੇ ਲਿੰਕੇਜਸ ਨੇ, ਉਹ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਜ਼ਰੂਰ ਸਾਹਮਣੇ ਲਿਆਵਾਂਗੇ। ਉਸ ਤੇ ਬੜਾ- ਦੇਖੋ, ਇਹ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੈ। ਇਹ ਵੀ ਗੱਲ ਇਨਵੈਸਟੀਗੇਟ ਕੀਤੀ ਜਾਊਗੀ ਕਿ ਹੋ ਸਕਦਾ ਕਿਸੇ ਅਹ, ਜਿਹੜਾ ਅੱਗੇ ਸਪਲਾਇਰ ਹੈ, ਉਹ ਛੋਟੇ ਲੈਵਲ ਦਾ ਪੈਡਲਰ ਹੋਵੇ ਜਾਂ ਹੋਰ ਹੋਵੇ। ਉਹ ਸਾਰਾ ਨੈਟਵਰਕ ਅਸੀਂ ਪੂਰਾ ਸਮੈਸ਼ ਕਰਾਂਗੇ।
ਇਨਫੋਰਮੇਸ਼ਨ।
ਸਪੈਸ਼ਲ ਮੁਬਾਰਕਬਾਦ ਸਾਡੇ ਅਭਿਮਨਿਊ ਰਾਣਾ ਜੀ ਨੂੰ ਦਿੰਨਾ, ਜਿਨ੍ਹਾਂ ਨੇ ਬਹੁਤ ਮਿਹਨਤ ਕੀਤੀ ਇਸ ਆਪਰੇਸ਼ਨ ਦੇ ਉੱਤੇ ਐਂਡ ਉਹਦੇ ਰਿਜ਼ਲਟ ਆਪਣੇ ਸਾਰਿਆਂ ਦੇ ਸਾਹਮਣੇ ਆਏ। ਦੇਖੋ, ਟੈਰਰਿਜ਼ਮ ਵਾਲਾ ਐਂਗਲ ਨਹੀਂ ਆਇਆ ਸਾਹਮਣੇ, ਪਰ ਅਸੀਂ ਇਹਨੂੰ ਬੜਾ, ਮੈਂ ਜਿਵੇਂ ਪਹਿਲਾਂ ਹੀ ਤੁਹਾਨੂੰ ਬਰੀਫ ਕੀਤਾ, ਹਰ ਐਸਪੈਕਟ ਇਨਵੈਸਟੀਗੇਸ਼ਨ ਦਾ ਔਰ ਰਿਕਾਰਡ ਤੇ ਲਿਆ ਕੇ ਉਹਨੂੰ ਅ, ਪੂਰੀ ਬਰੀਕੀ ਨਾਲ ਛਾਣਿਆ ਜਾਏਗਾ ਔਰ ਕੋਈ ਵੀ ਇਹੋ ਜਿਹਾ ਅਸੀਂ ਨਹੀਂ ਛੱਡਦੇ ਜਿੱਥੇ ਕਿ ਸਾਡਾ ਕੋਈ ਲੂਜ਼ ਐਂਡ ਰਹਿ ਜੇ। ਇਹਨੂੰ up to the last man ਅਸੀਂ ਲੈ ਕੇ ਜਾਵਾਂਗੇ। ਜੇਲ੍ਹ ਦਾ ਕੋਈ ਕਨੈਕਸ਼ਨ ਨਹੀਂ ਆਇਆ ਜੀ, ਬਟ ਜਿੱਦਾਂ ਆਏਗਾ ਕੋਈ ਇਸ ਚੀਜ਼ ਸਾਹਮਣੇ ਜੇ ਆਊਗੀ ਤਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕੀਤੀ ਜਾਊ। ਸਾਰੀ ਜਿਹੜੀ ਇਹ ਰਿਕਵਰੀ ਕਾਰ ਦੇ ਵਿੱਚੋਂ ਹੋਈ ਹੈ, ਕੋਈ ਕੁਝ ਉਸ ਤੋਂ ਬਾਅਦ ਵੀ ਜਿਹੜੇ ਕੀਤੇ ਗਏ ਨੇ ਘਰ ਦੇ ਵਿੱਚੋਂ ਔਰ ਉਹ ਸਾਰਾ ਅ, ਬੜੀ ਅੱਛੀ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਤੇ ਪ੍ਰੀਲਿਮਿਨਰੀ ਜਿਹੜਾ ਅ, ਇਹਨਾਂ ਦੀ ਕੁਐਸਚਨਿੰਗ ਹੈ, ਉਸ ਤੋਂ ਇਹ ਗੱਲ ਸਾਹਮਣੇ ਆਈ।
Aone Punjabi Tv ਲਈ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਸੁਨੀਲ ਖੋਸਲਾ ਦੀ ਰਿਪੋਰਟ।